ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡਾ ਚੈਨਲ Simar vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅਸੀਂ ਸਭ ਠੀਕ ਠਾਕ ਹਾਂ ਜੀ, ਤੁਸੀਂ ਵੀ ਠੀਕ ਠਾਕ ਹੋਵੋਗੇ ਵਾਹਿਗੁਰੂ ਦੀ ਕਿਰਪਾ ਦੇ ਨਾਲ। ਆਪਾਂ ਅੱਜ ਕਰਦੇ ਜੀ ਨਵੀਂ ਵੀਡੀਓ ਦੇ ਨਾਲ ਸ਼ੁਰੂਆਤ। ਆਪਾਂ ਲੈ ਕੇ ਆਏ ਸੀਗੇ ਜੀ ਇੱਕ ਗੀਤ, ਇਹ ਮਾਪਿਆਂ ਦੇ ਰਿਲੇਟਡ ਹੈ ਜੀ ਇਹ ਗੀਤ। ਮਾਪੇ ਤਾਂ ਰਹੇ ਨੀ ਦੁੱਖ ਦੱਸਾਂ ਰਾਜਾ ਸਾਹਿਬ ਨੂੰ, ਮਾਪੇ ਤਾਂ ਰਹੇ ਨੀ ਦੁੱਖ ਦੱਸਾਂ ਰਾਜਾ ਸਾਹਿਬ ਨੂੰ। ਖੋਲ ਹੁਣ ਵੀਰਿਆ ਓਏ ਦੁੱਖਾਂ ਦੀ ਕਿਤਾਬ ਨੂੰ। ਮਾਪੇ ਤਾਂ ਰਹੇ ਨੀ ਦੁੱਖ ਦੱਸਾਂ ਰਾਜਾ ਸਾਹਿਬ ਨੂੰ, ਮਾਪੇ ਤਾਂ ਰਹੇ ਨੀ ਦੁੱਖ ਦੱਸਾਂ ਰਾਜਾ ਸਾਹਿਬ ਨੂੰ। ਰਾਤੀ ਮੈਂ ਜਗਾਇਆ ਦੀਵਾ ਹੰਝੂਆਂ ਦੇ ਤੇਲ ਦਾ, ਵਿਛੜਿਆਂ ਮਾਪਿਆਂ ਨੂੰ ਕਿਉਂ ਨੀ ਰੱਬਾ ਮੇਲਦਾ। ਰਾਤੀ ਮੈਂ ਜਗਾਇਆ ਦੀਵਾ ਹੰਝੂਆਂ ਦੇ ਤੇਲ ਦਾ, ਵਿਛੜਿਆਂ ਮਾਪਿਆਂ ਨੂੰ ਕਿਉਂ ਨੀ ਰੱਬਾ ਮੇਲਦਾ। ਮਾਪੇ ਤਾਂ ਰਹੇ ਨੀ ਦੁੱਖ ਦੱਸਾਂ ਰਾਜਾ ਸਾਹਿਬ ਨੂੰ, ਮਾਪੇ ਤਾਂ ਰਹੇ ਨੀ ਦੁੱਖ ਦੱਸਾਂ ਰਾਜਾ ਸਾਹਿਬ ਨੂੰ। ਜ਼ਿੰਦਗੀ ਦੇ ਵਿੱਚ ਦੁੱਖ ਸੁੱਖ ਆਉਂਦੇ ਰਹਿਣਗੇ, ਸੀਨੇ 'ਚ ਜੁਦਾਈਆਂ ਵਾਲੇ ਸੱਲ ਪਾਉਂਦੇ ਰਹਿਣਗੇ। ਨਾਗ ਬਣ ਵਿਛੋੜਾ ਮੇਰੇ ਦਿਲ ਉੱਤੇ ਖੇਲਦਾ, ਰਾਤੀ ਮੈਂ ਜਗਾਇਆ ਦੀਵਾ ਹੰਝੂਆਂ ਦੇ ਤੇਲ ਦਾ। ਰਾਤੀ ਮੈਂ ਜਗਾਇਆ ਦੀਵਾ ਹੰਝੂਆਂ ਦੇ ਤੇਲ ਦਾ, ਵਿਛੜਿਆਂ ਮਾਪਿਆਂ ਨੂੰ ਕਿਉਂ ਨੀ ਰੱਬਾ ਮੇਲਦਾ। ਜਗਦਾ ਰਿਹਾ ਦੀਵਾ ਦੇਰ ਤੱਕ ਮਾਏ ਨੀ, ਤੇਰੇ ਨਾਲ ਬਿਤਾਏ ਪਲ ਫੇਰ ਚੇਤੇ ਆਏ ਨੀ। ਦਿੰਦੀ ਲੋਰੀਆਂ ਰਹਿੰਦੀ ਸੀ ਮੈਂ ਜਦੋਂ ਗੋਦੀ ਰਹਿੰਦਾ ਖੇਡਦਾ, ਰਾਤੀਂ ਮੈਂ ਜਗਾਇਆ ਦੀਵਾ ਹੰਝੂਆਂ ਦੇ ਤੇਲ ਦਾ। ਵਿਛੜਿਆਂ ਮਾਪਿਆਂ ਨੂੰ ਕਿਉਂ ਨੀ ਰੱਬਾ ਮੇਲਦਾ। ਬਾਪੂ ਤੇਰੇ ਜਾਣ ਦੀ ਖ਼ਬਰ ਮੈਨੂੰ ਆਈ ਸੀ, ਸਾਰੀ ਰਾਤ ਜਾਗਦੇ ਨੇ ਸੋਚਾਂ 'ਚ ਲੰਘਾਈ ਸੀ। ਕਿਹਨੂੰ ਮੈਂ ਸੁਣਾਵਾਂ ਦੁੱਖ ਪਰਦੇਸੀਆਂ ਦੀ ਜੇਲ੍ਹ ਦਾ। ਰਾਤੀਂ ਮੈਂ ਜਗਾਇਆ ਦੀਵਾ ਹੰਝੂਆਂ ਦੇ ਤੇਲ ਦਾ। ਵਿਛੜਿਆਂ ਮਾਪਿਆਂ ਨੂੰ ਕਿਉਂ ਨੀ ਰੱਬਾ ਮੇਲਦਾ। ਮਾਪੇ ਤਾਂ ਰਹੇ ਨੀ ਦੁੱਖ ਦੱਸਾਂ ਰਾਜਾ ਸਾਹਿਬ ਨੂੰ। ਰਾਤੀਂ ਮੈਂ ਜਗਾਇਆ ਦੀਵਾ ਹੰਝੂਆਂ ਦੇ ਤੇਲ ਦਾ। ਵਿਛੜਿਆਂ ਮਾਪਿਆਂ ਨੂੰ ਕਿਉਂ ਨੀ ਰੱਬਾ ਮੇਲਦਾ। ਵਿਛੜਿਆਂ ਮਾਪਿਆਂ ਨੂੰ ਕਿਉਂ ਨੀ ਰੱਬਾ ਮੇਲਦਾ। ਮਾਪੇ ਤਾਂ ਰਹੇ ਨੀ ਦੁੱਖ ਦੱਸਾਂ ਰਾਜਾ ਸਾਹਿਬ ਨੂੰ। ਮਾਪੇ ਤਾਂ ਰਹੇ ਨੀ ਦੁੱਖ ਦੱਸਾਂ ਰਾਜਾ ਸਾਹਿਬ ਨੂੰ। ਸਾਡਾ ਇਹ ਗੀਤ ਵਧੀਆ ਲੱਗਿਆ ਜੀ ਸਾਨੂੰ ਸਾਰੇ ਹੀ ਕਮੈਂਟ ਕਰਕੇ ਜ਼ਰੂਰ ਆਪਣੀ ਰਾਏ ਦੱਸਿਓ। ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ। ਸਾਨੂੰ ਇਹ ਗੀਤ ਬਹੁਤ ਵਧੀਆ ਲੱਗਦਾ ਸੀਗਾ ਜੀ, ਪਰ ਇਹ ਗੀਤ ਨੇ ਬਹੁਤ ਇਮੋਸ਼ਨਲ ਵੀ ਕੀਤਾ ਸਾਨੂੰ।